ਪਾਰਟੀ ਦੇ ਸਪੋਕਸਮੈਨ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਿਛਲੇ 41 ਦਿਨਾਂ ਤੋਂ ਇੱਕ ਬਹੁਤ ਹੀ ਵੱਡੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸ਼ੁਰੂ ਕੀਤਾ ਗਾ। ਪੰਜਾਬ ਦੇ ਅੰਦਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਈ ਵਾਰ ਕਿ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਪੰਜਾਬ ਵਿੱਚ ਸੀ, ਤਾਂ ਉਸ ਸਮੇਂ ਪੰਜਾਬ ਦੇ ਅੰਦਰ ਇਹਨਾਂ ਦੋਨਾਂ ਪਾਰਟੀਆਂ ਨੇ ਰਲ ਕੇ, ਰੱਜ ਕੇ ਪੰਜਾਬ ਦੇ ਅੰਦਰ ਨਸ਼ੇ ਦਾ ਹੜ੍ਹ ਵਹਾਇਆ। ਪੰਜਾਬ ਦੇ ਅੰਦਰ ਲਗਾਤਾਰ ਨਸ਼ਾ ਤਸਕਰਾਂ ਨੂੰ ਇਹ ਦੋਨੇ ਪਾਰਟੀਆਂ ਨੇ ਮਿਲ ਕੇ ਪੰਜਾਬ ਦੇ ਅੰਦਰ ਲੈ ਕੇ ਗਏ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਹੁੰ ਖਾਧੀ ਗਈ। ਉਸ ਸਮੇਂ ਦੇ ਸੀਐਮ ਦੇ ਕੈਂਡੀਡੇਟ, ਬਾਅਦ ਚ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਕਿਹਾ, ਜਿਹੜੇ ਅੱਜ ਭਾਰਤੀ ਜਨਤਾ ਪਾਰਟੀ 'ਚ ਨੇ, ਕੀ ਕਿਹਾ ਸੀ ਕਿ ਮੈਂ 4 ਹਫ਼ਤਿਆਂ 'ਚ ਪੰਜਾਬ 'ਚੋਂ ਨਸ਼ਾ ਖਤਮ ਕਰ ਦੂੰਗਾ। ਸਹੁੰ ਖਾ ਕੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਿਆ, ਪਰ ਲੇਕਿਨ ਨਸ਼ਿਆਂ ਦਾ ਹੜ੍ਹ ਜਿਹੜਾ ਉਸੇ ਤਰ੍ਹਾਂ ਵਗਦਾ ਰਿਹਾ। ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਸ਼ਿੱਦਤ ਦੇ ਨਾਲ, ਬੜੀ ਮਜ਼ਬੂਤੀ ਦੇ ਨਾਲ, ਬੜੇ ਤਾਕਤਵਰ ਢੰਗ ਦੇ ਨਾਲ ਨਸ਼ਿਆਂ ਦੇ ਖਾਤਮੇ ਲਈ ਲੱਗੀ ਹੋਈ ਆ। ਲਗਾਤਾਰ ਚੁਣ ਚੁਣ ਕੇ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ, ਬਹੁਤ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਅਟੈਚ ਕੀਤੀ ਜਾ ਰਹੀ ਆ। ਔਰ ਹੁਣ ਜਿਹੜਾ ਪਿਛਲੇ 41 ਦਿਨ ਪਹਿਲਾਂ, 41 ਦਿਨ ਪਹਿਲਾਂ ਮੈਂ ਸਮਝਦਾ ਕਿ ਅੰਤਮ ਲੜਾਈ, ਇੱਕ ਲਾਸਟ ਹੱਲਾ ਜਿਹਨੂੰ ਕਹਿ ਦਿੰਦੇ ਆ ਪੰਜਾਬੀ 'ਚ, ਉਹ ਨਸ਼ਾ ਤਸਕਰਾਂ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੋਲਿਆ ਗਾ। ਇਹਨਾਂ 41 ਦਿਨਾਂ ਦੇ ਅੰਦਰ ਬਹੁਤ ਵੱਡੀ ਪ੍ਰੋਗਰੈਸ ਜਿਹੜੀ ਆ ਉਹ ਹੋਈ ਆ, ਖਾਸ ਕਰਕੇ ਐਨਡੀਪੀਐਸ ਕੇਸਾਂ ਦੇ ਅੰਦਰ, ਜਿਹੜੇ ਕਿ ਨਸ਼ੇ ਨਾਲ ਰਿਲੇਟਡ ਕੇਸ ਨੇਗੇ। 3279 ਐਫਆਈਆਰ ਹੋਈਆਂ ਨੇਗੀਆਂ ਔਰ 5537 ਜਿਹੜੇ ਨਸ਼ਾ ਤਸਕਰ, ਨਸ਼ਾ ਵੇਚਣ ਵਾਲੇ, ਉਹਨਾਂ ਲੋਕਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਗਿਆ। ਇੱਕ ਮੈਂ ਸਮਝਦਾ ਪੰਜਾਬ ਸਰਕਾਰ ਦੀ ਵੱਡੀ ਪ੍ਰਾਪਤੀ ਆ ਔਰ ਇਹਦੇ ਨਾਲ ਨਸ਼ਾ ਤਸਕਰਾਂ ਦੇ ਹੌਸਲੇ ਢਹੇ ਨੇਗੇ। ਨਸ਼ਾ ਤਸਕਰਾਂ ਦੇ ਹੌਸਲੇ ਜਿਹੜੇ ਨੇ ਉਹ ਤਹਿਸ ਨਹਿਸ ਕੀਤੇ ਗਏ ਨੇਗੇ। ਉਹਨਾਂ ਦੀਆਂ ਨਸ਼ਾ ਵੇਚ ਕੇ ਕਮਾਏ ਧਨ ਦੀਆਂ ਪ੍ਰਾਪਰਟੀਆਂ ਤਹਿਸ ਨਹਿਸ ਕੀਤੀਆਂ ਗਈਆਂ ਨੇਗੀਆਂ। ਵੱਡੀ ਪੱਧਰ ਤੇ ਡਿਮੋਲਿਸ਼ ਡਰਾਈਵ ਜਿਹੜੀ ਆ ਉਹ ਚਲਾਈ ਗਈ ਆ ਤਾਂ ਕਿ ਪੰਜਾਬ ਦੇ ਅੰਦਰੋਂ ਇਹਨਾਂ ਦਾ ਖਾਤਮਾ ਹੋ ਸਕੇ। ਕੱਲ੍ਹ ਹੀ ਇੱਕ ਹਰਿਆਣਾ ਐਨਫੋਰਸਮੈਂਟ ਦਾ ਆਫੀਸਰ ਕੱਲ੍ਹ ਹੀ ਅੰਮ੍ਰਿਤਸਰ 'ਚ ਫੜਿਆ ਗਿਆ। ਹਰਿਆਣਾ ਐਨਫੋਰਸਮੈਂਟ ਦਾ ਆਫੀਸਰ, ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ, 4 ਕੇਜੀ ਤੋਂ ਉੱਪਰ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ। 4 ਕਿਲੋ ਤੋਂ ਉੱਪਰ ਹੈਰੋਇਨ ਬਰਾਮਦ ਹੋਈ ਆ। ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਆਫੀਸਰ ਨੇਗੇ, ਉਹ ਇਸ ਕਾਰੋਬਾਰ 'ਚ ਲੱਗੇ ਨੇਗੇ।
ਸਾਡੇ ਗੁਆਂਢੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹੱਦ ਉੱਪਰ ਆ ਕੇ, ਸਾਡੇ ਸਰਹੱਦੀ ਡਿਸਟ੍ਰਿਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇਗੇ। ਕੱਲ੍ਹ ਫੜਿਆ ਗਿਆ, ਜਾਂਚ ਜਿਹੜੀ ਆ ਹੋ ਰਹੀ ਆ, ਚਾਰ ਵਿਅਕਤੀ ਫੜੇ ਗਏ ਨੇਗੇ। ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਗਣੇ ਦਾ ਹੈੱਡ ਕੌਣ ਹੈਗਾ, ਚਾਹੇ ਉਹ ਜਿੱਡਾ ਮਰਜ਼ੀ ਹੈੱਡ ਹੋਵੇ, ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ, ਉਹਦੇ ਖਿਲਾਫ ਕਾਰਵਾਈ ਹੋਊਗੀ, ਕਿਉਂਕਿ ਸਾਰਾ ਕੁਝ ਦਰਸਾਉਂਦਾ ਹੈਗਾ। ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ, ਬਾਰਡਰ ਜਿਹੜਾ ਉਹ ਦੇਸ਼ ਦਾ ਗਾ, ਪੰਜਾਬ ਅੰਤਿਮ ਸੂਬਾ ਗਾ। ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅੱਛੇ ਤਰੀਕੇ ਨਾਲ ਨਿਭਾ ਰਹੀ ਆ, ਪਰ ਲੇਕਿਨ ਕਿਤੇ ਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ, ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਆਹ ਜਿਹੜੇ ਦੂਜੇ ਸਟੇਟਾਂ ਦੇ ਅਫਸਰਾਂ ਦਾ ਫੜੇ ਜਾਣਾ, ਇਹ ਮੈਂ ਸਮਝਦਾ ਹੋਰ ਵੀ ਚਿੰਤਾਜਨਕ ਹੈਗਾ। ਇੱਥੋਂ ਪਤਾ ਲੱਗਦਾ ਹੈਗਾ ਕਿ ਹੋਰਨਾਂ ਸੂਬਿਆਂ ਦੇ ਜਿਹੜਾ ਫੇਲੀਅਰ ਆ, ਉਹ ਵੀ ਸਾਡੇ ਸਿਰ ਮੜ੍ਹਿਆ ਜਾ ਰਿਹਾ ਹੈਗਾ। ਪਰ ਲੇਕਿਨ ਕੱਲ੍ਹ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇਗੇ। ਜਾਂਚ ਜਿਹੜੀ ਆ ਅਜੇ ਮੁੱਢਲੇ ਦੌਰ ਚ ਆ ਗਈ, ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਜਿਹੜੀ ਸਖਤ ਕਾਰਵਾਈ ਹੋਊਗੀ। ਇਸ ਸਮੇਂ ਦੌਰਾਨ 41 ਦਿਨਾਂ ਦੌਰਾਨ ਲਗਭਗ 212 ਕਿਲੋ ਹੈਰੋਇਨ ਫੜੀ ਗਈ ਆ, 212 ਕਿਲੋ ਹੈਰੋਇਨ ਔਰ 7000 ਕਿਲੋ ਯਾਨੀ 7 ਕੁਇੰਟਲ ਤੋਂ ਉੱਪਰ ਜਿਹੜੀ ਆ ਉਹ ਪਾਪੀ ਹਸਕ ਭੁੱਕੀ ਜਿਹਨੂੰ ਕਹਿੰਦੇ ਨੇ ਫੜੀ ਗਈ ਆ। 105 ਕਿਲੋ, 1 ਕੁਇੰਟਲ ਤੋਂ ਉੱਪਰ, 1 ਕੁਇੰਟਲ 5 ਕਿਲੋ ਜਿਹੜੀ ਆ ਓਪੀਅਮ ਰਿਕਵਰ ਹੋਈ ਆ ਔਰ ਚਰਸ 6 ਕਿਲੋ ਤੋਂ ਉੱਪਰ ਚਰਸ ਜਿਹੜੀ ਬਰਾਮਦ ਹੋਈ ਆ ਔਰ ਲਗਭਗ 6 ਕਰੋੜ ਰੁਪਇਆ, 6 ਕਰੋੜ ਰੁਪਇਆ ਡਰੱਗ ਮਨੀ ਜਿਹੜੀ ਆ ਉਹ ਪੰਜਾਬ ਪੁਲਿਸ ਨੇ ਬਰਾਮਦ ਕੀਤੀ ਆ। ਸੋ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਨੂੰ ਭਾਰੀ ਸਫਲਤਾ ਜਿਹੜੀ ਪੰਜਾਬ 'ਚ ਮਿਲ ਰਹੀ ਆ, ਇੱਕ ਵੱਡੀ ਮੁਹਿੰਮ ਜਿਹੜੀ ਆ ਪੰਜਾਬ 'ਚ ਬਣ ਚੁੱਕੀ ਆ। ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੁਧਿਆਣਾ 'ਚ ਸ਼ਹਿਰੀ ਖੇਤਰਾਂ ਦੇ ਅੰਦਰ ਇੱਕ ਵੱਡੀ ਮੁਹਿੰਮ ਦਾ ਆਗਾਜ਼ ਕੀਤਾ ਸੀਗਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਇਸ ਮੁਹਿੰਮ ਦੇ ਨਾਲ ਕਿਵੇਂ ਕਨੈਕਟ ਕੀਤਾ ਜਾਵੇ, ਕਿਵੇਂ ਇਸ ਮੁਹਿੰਮ ਦਾ ਹਿੱਸਾ ਬਣਾਇਆ ਜਾਵੇ। ਉਹਦੇ ਲਈ ਇੱਕ ਰੈਲੀ ਜਿਹੜੀ ਆ ਯੰਗਸਟਰ ਨੇ, ਸਾਡੇ ਨੌਜਵਾਨਾਂ ਨੇ ਲੁਧਿਆਣੇ 'ਚ ਕੱਢੀ ਔਰ ਹੁਣ ਜਿਹੜਾ ਪਿੰਡ-ਪਿੰਡ ਜਾ ਕੇ ਅਸੀਂ ਸਾਰੇ ਨੌਜਵਾਨਾਂ ਨੂੰ ਲਾਮਬੰਦ ਕਰ ਰਹੇ ਹਾਂਗੇ, ਸ਼ਹਿਰਾਂ ਦੇ ਅੰਦਰ ਲਾਮਬੰਦ ਕਰ ਰਹੇ ਹਾਂਗੇ। ਪੰਚ, ਸਰਪੰਚ, ਐਮਸੀ ਸਾਹਿਬਾਨ ਲਗਾਤਾਰ ਰੈਜ਼ੋਲੂਸ਼ਨ ਪਾ ਰਹੇ ਨੇਗੇ, ਲਗਾਤਾਰ ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇਗੇ। ਸੋ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਇਸ ਲੜਾਈ ਦੇ ਅੰਦਰ ਜਿੱਤ ਪ੍ਰਾਪਤ ਕਰਾਂਗੇ, ਕਿਉਂਕਿ ਪੰਜਾਬ ਦਾ ਹਰ ਇੱਕ ਵਿਅਕਤੀ ਉਹ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾ ਹੈਗਾ।
ਪੰਜਾਬ ਦਾ ਹਰ ਇੱਕ ਵਿਅਕਤੀ ਸਰਕਾਰ ਦੀ ਇਸ ਵੱਡੀ ਮੁਹਿੰਮ ਦਾ ਹਿੱਸਾ ਬਣ ਰਿਹਾ ਹੈਗਾ। ਅੱਜ ਪੰਜਾਬ ਦਾ ਚਾਹੇ ਕੋਈ ਆਫੀਸਰ ਆ, ਚਾਹੇ ਕੋਈ ਰਿਟਾਇਰਡ ਆਫੀਸਰ ਆ ਜਾਂ ਸਰਵਿੰਗ ਆਫੀਸਰ ਆ ਜਾਂ ਹੋਰ ਇਲੈਕਟਡ ਰਿਪਰੈਜ਼ੈਂਟੇਟਿਵ ਨੇ ਜਿਹੜੇ, ਉਹ ਸਾਰੇ ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇ। ਕਲੱਬਾਂ ਦੇ ਨੌਜਵਾਨ ਯੂਥ ਉਹ ਇਸ ਦਾ ਹਿੱਸਾ ਬਣ ਰਹੇ ਨੇਗੇ। ਸੋ ਬਿਲਕੁਲ ਇਸ ਮੁਹਿੰਮ ਨੂੰ ਅਸੀਂ ਅੰਜਾਮ ਤੱਕ ਲੈ ਕੇ ਜਾਵਾਂਗੇ ਔਰ ਇਹ ਲੜਾਈ ਜਿਹੜੀ ਅੰਤਮ ਦੌਰ 'ਚ ਦਾਖਲ ਹੋ ਚੁੱਕੀ ਆ। ਸੋ ਅਸੀਂ ਤਾਂ ਜਿਵੇਂ ਐਂਟੀ ਡਰੋਨ ਸਿਸਟਮ ਜਿਹੜਾ ਹੈਗਾ, ਐਂਟੀ ਡਰੋਨ ਸਿਸਟਮ ਉਹ ਵੀ ਅਸੀਂ ਪਰਚੇਜ ਕਰ ਰਹੇ ਹਾਂਗਾ। ਪਿੱਛੇ ਟਰਾਇਲ ਵੀ ਲੈ ਲਿਆ। ਮੇਰੇ ਕਮੇਟੀ ਦੇ ਮੈਂਬਰ ਸਾਹਿਬਾਨ ਅਮਨ ਅਰੋੜਾ ਜੀ ਖੁਦ ਜਾ ਕੇ ਆਏ, ਮੈਂ ਵੀ ਗਿਆ ਸੀਗਾ, ਉਹ ਦੇਖ ਕੇ ਆਏ ਨੇ, ਬਾਰਡਰ ਦੇ ਉੱਪਰ ਜਾ ਕੇ ਚੈੱਕ ਕਰਕੇ ਆਏ ਨੇ ਕਿੰਨੀ ਦੂਰ ਦੂਰ ਤੋਂ ਜਿਹੜੇ ਡਰੋਨ ਆਉਂਦੇ ਨੇ ਉਹਨੂੰ ਅਸੀਂ ਤਹਿਸ ਨਹਿਸ ਕਰ ਸਕਾਂਗੇ। ਉਹ ਟਰਾਇਲ ਜਿਹੜਾ ਬਾਰਡਰ ਤੇ ਵੀ ਲਿਆਗਾ। ਸੋ ਉਹਦੇ ਲਈ ਪ੍ਰਕਿਰਿਆ ਜਿਹੜੀ ਹੈ ਲਗਭਗ ਅੰਤਮ ਦੌਰ 'ਚ ਆ ਗਈ। ਬੜੀ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਲ ਹੋਊਗਾ। ਇੱਕ ਅਤੀ ਆਧੁਨਿਕ ਐਂਟੀ ਡਰੋਨ ਸਿਸਟਮ, ਅਤੀ ਆਧੁਨਿਕ ਐਂਟੀ ਡਰੋਨ ਸਿਸਟਮ ਜਦੋਂ ਸਾਡੇ ਕੋਲੇ ਆ ਗਿਆ ਤਾਂ ਮੈਂ ਸਮਝਦਾ ਮੁਹਿੰਮ ਜਿਹੜੀ ਆ ਉਸ ਸਮੇਂ ਬਿਲਕੁਲ ਸਫਲਤਾ ਦੀ ਇੱਕ ਹੋਰ ਪੌੜੀ ਜਿਹੜੀ ਆ ਉਹ ਚੜੂਗੀ। ਅੱਜ ਪੰਜਾਬ ਦੇ ਅੰਦਰ ਪਹਿਲੀ ਵਾਰ ਹੋਇਆ ਕਿ ਅਸੀਂ ਐਂਟੀ ਡਰੋਨ ਸਿਸਟਮ ਅਡਾਪਟ ਕਰਨ ਲਈ ਬਜਟ ਰੱਖਿਆ ਗਿਆ, ਅਸੀਂ ਡਰੱਗ ਸੈਂਸਸ ਕਰਵਾਉਣ ਲਈ ਬਜਟ ਰੱਖਿਆ ਗਿਆ, ਅਸੀਂ ਜਿਹੜਾ ਹੈਗਾ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ, ਪੰਜਾਬ ਦੇ ਯੂਥ ਨੂੰ ਕਿਵੇਂ ਜਿਹੜਾ ਉਹ ਇਸ ਸਟਰੀਮ ਚੋਂ ਕੱਢ ਕੇ ਖੇਡਾਂ ਵੱਲ ਲੈ ਕੇ ਜਾਣਾਗਾ, ਲਗਭਗ 980 ਕਰੋੜ ਰੁਪਏ ਦਾ, 980 ਕਰੋੜ ਰੁਪਏ ਦਾ ਬਜਟ ਜਿਹੜਾ ਉਹ ਪਹਿਲੀ ਵਾਰ ਅਸੀਂ ਸਪੋਰਟਸ ਦੇ ਖੇਤਰ 'ਚ ਰੱਖਿਆ ਗਿਆ। ਕੱਲਾ ਇਹ ਨਹੀਂ ਕਿ ਨਸ਼ਾ ਤਸਕਰ ਫੜ ਲਏ, ਨਾਲ ਦੀ ਨਾਲ ਜਿਹੜੇ ਸਾਡੇ ਭੈਣ ਭਰਾ ਇਸ 'ਚ ਇਨਵੋਲਵ ਨੇਗੇ, ਅਸੀਂ ਉਹਨਾਂ ਦੇ ਨਾਲ ਹਮਦਰਦੀ ਭਰਿਆ ਵਤੀਰਾ ਕਰਕੇ, ਉਹਨਾਂ ਦਾ ਟਰੀਟਮੈਂਟ ਕਰਕੇ ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਜਾਵਾਂਗੇ। ਔਰ ਜਿਹੜੇ ਸਾਡਾ ਨਵਾਂ ਯੂਥ ਆ, ਯੰਗ ਜਨਰੇਸ਼ਨ ਆ, ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਰੁਖ ਜਿਹੜਾ ਮੂੰਹ ਆ ਉਹ ਵੀ ਗਰਾਊਂਡ ਵੱਲ ਕੀਤਾ ਗਿਆ, ਖੇਡਾਂ ਵੱਲ ਕੀਤਾ ਗਿਆ। ਇੱਕ ਵੱਡੀ ਲੜਾਈ ਲੜੀ ਆ। ਇਹ ਦੂਜੀਆਂ ਸਟੇਟਾਂ ਦੇ, ਜੇ ਮੈਂ ਗੱਲ ਕਰਾਂ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਲਗਭਗ ਸਰੈਂਡਰ ਕੀਤਾ ਹੋਇਆਗਾ, ਉਹਨਾਂ ਨੇ ਨਸ਼ਾ ਤਸਕਰਾਂ ਦੇ ਸਾਹਮਣੇ ਸਰੈਂਡਰ ਕੀਤਾ ਹੋਇਆ। ਕਿਸੇ ਵੀ ਸੂਬੇ 'ਚ ਇਸ ਤਰ੍ਹਾਂ ਦੀ ਮੁਹਿੰਮ ਨਹੀਂ ਚੱਲ ਰਹੀ। ਕਿਸੇ ਵੀ ਸੂਬੇ ਦਾ ਬਜਟ ਜਿਹੜਾ ਉਹ ਇੰਨਾ ਨਹੀਂ ਹੈਗਾ ਸਪੋਰਟਸ ਦਾ ਕਿ ਸਾਡੇ ਬੱਚੇ ਜਿਹੜੇ ਸਪੋਰਟਸ ਵੱਲ ਆਕਰਸ਼ਿਤ ਹੋਣ, ਪਰ ਲੇਕਿਨ ਪੰਜਾਬ ਨੇ ਮੈਂ ਸਮਝਦਾ ਦੇਸ਼ ਭਰ ਚੋਂ ਪਹਿਲ ਕੀਤੀ ਆ ਔਰ ਸਾਨੂੰ ਵੱਡੀ ਜਿਹੜੀ ਆ ਸਫਲਤਾ ਮਿਲ ਰਹੀ ਹੈ। Thank you ਜੀ।
ਚੀਮਾ ਸਾਹਿਬ, ਕਿਹੜਾ ਸਟੇਟ, ਕਿਹੜਾ ਗੁਆਂਢੀ ਸਟੇਟ ਦਾ ਹੈਗਾ ਜਿਹਦਾ ਤਸਕਰ ਪੰਜਾਬ ਚ ਆ ਰਿਹਾ, ਪਲੱਸ ਉਹਦੇ ਕਿਹੜੇ ਪੋਲੀਟੀਕਲ ਬੰਦਿਆਂ ਨਾਲ ਲਿੰਕ ਨੇ?
ਕੱਲ
ਕੱਲ ਇੱਕ ਜਿਹੜਾ ਨਸ਼ਾ ਤਸਕਰ ਕੱਲ ਫੜਿਆ ਗਿਆ, ਖਾਸ ਕਰਕੇ ਹਰਿਆਣੇ ਤੋਂ, ਉਹ ਜਾਂਚ ਜਿਹੜੀ ਅੱਜ ਮੁੱਢਲੇ ਰੂਪ ਜਾਰੀ ਹੈਗੀ। ਜਦੋਂ ਜਾਂਚ ਮੁਕੰਮਲ ਹੋ ਗਈ ਉਸ ਤੋਂ ਬਾਅਦ ਦੱਸਾਂਗੇ ਕਿ ਕਿਹੜੇ ਕਿਹੜੇ ਪੋਲੀਟੀਕਲ ਵਿਅਕਤੀਆਂ ਨਾਲ ਉਹਨਾਂ ਦੇ ਰਿਲੇਸ਼ਨ ਨੇ, ਜਿਹਦੇ ਨਾਲ ਵੀ ਨਿਕਲੇ ਉਹਨੂੰ ਵੀ ਫੜ ਕੇ ਜਿਹੜਾ ਬਿਹਾਈਂਡ ਦੀ ਬਾਰ ਭੇਜਾਂਗੇ।
ਇਹ ਕਿੱਥੋਂ ਫੜਿਆ ਗਿਆ ਕੀ
ਕੱਲ ਅੰਮ੍ਰਿਤਸਰ ਦੇ ਅੰਦਰ ਫੜਿਆ ਗਿਆ 4 ਕਿਲੋ ਹੈਰੋਇਨ, ਬਹੁਤ ਵੱਡੀ ਰਿਕਵਰੀ ਆ। It's a very big huge ਜਿਹੜੀ ਹੈ ਰਿਕਵਰੀ ਹੈ।
ਸਰ, ਤੁਹਾਡੀ ਕਮੇਟੀ ਨੇ ਕੋਈ ਇਸ ਨੂੰ ਲੈ ਕੇ ਹਰਿਆਣਾ ਸੀਐਮ ਨਾਲ ਜਾਂ ਹਰਿਆਣਾ ਪੁਲਿਸ ਨਾਲ ਗੱਲਬਾਤ ਕੀਤੀ?
ਅਜੇ ਜਾਂਚ ਜਿਹੜੀ ਆ, ਪਹਿਲੇ ਦੌਰ ਦੀ ਜਾਂਚ ਜਿਹੜੀ ਆ, ਅਜੇ 24 ਘੰਟੇ ਜਾਂਚ ਨੂੰ ਮੁਕੰਮਲ ਨਹੀਂ ਹੋਏ। ਸਾਨੂੰ ਜਾਂਚ ਜਿਹੜੀ ਆ ਉਹ ਮੁਕੰਮਲ ਕਰ ਲੈਣ ਦਿਓ। ਜਦੋਂ ਜਾਂਚ ਮੁਕੰਮਲ ਹੋ ਗਈ ਉਸ ਤੋਂ ਬਾਅਦ ਬਿਲਕੁਲ ਅਸੀਂ ਗੱਲ ਵੀ ਕਰਾਂਗੇ ਔਰ ਐਕਸ਼ਨ ਵੀ ਲਵਾਂਗੇ।
सर, ये पूरी कहानी बताएंगे कि हरियाणा पुलिस ऑफिशियल
बात की है इस बारे में?
है जी।
एनफोर्समेंट डायरेक्टरेट ने क्या इस पे बात की है?
बिल्कुल, मैं बार बार बता रहा हूं कि इस पे हमारी जांच जो है अभी इनिशियल स्टेज पे है, अभी ਮੁੱਢਲੇ स्टेज पे है। कल ही उसको पकड़ा है, अभी तो उसका पहला रिमांड होना है। उसके बाद जितनी जांच की होगी, एक जब जांच शुरू होती है तो उसको डिस्क्लोज नहीं किया जाता। जब इन्वेस्टिगेशन होती है, मैं वही बता रहा हूं आपको, जब इन्वेस्टिगेशन होती है और ਮੁੱਢਲੇ रूप की इनिशियल इन्वेस्टिगेशन को डिस्क्लोज नहीं किया जा सकता और जब चार्जशीट होगी तब पता चलेगा, पर लेकिन 3-4 दिन में पता चल जाएगा कौन इसके पीछे था, कौन इन तस्करों को भेज रहा है।
हरियाणा का क्या लिंक है सर?
है जी।
ਕਿਹਾ ਕਿ ਵੱਡਾ, ਤੁਸੀਂ ਕਿਹਾ ਵੱਡਾ ਅਫਸਰ ਹੈ, ਕਿਸ ਲੈਵਲ ਦਾ?
ਇੰਸਪੈਕਟਰ ਲੈਵਲ ਦਾ ਆਫੀਸਰ ਆ ਹਰਿਆਣਾ ਪੁਲਿਸ ਤੋਂ।
हरियाणा का सर कंफर्म हो गया हरियाणा की?
ਨਹੀਂ, ਉਹ ਕੀ ਮਤਲਬ ਉੱਥੇ ਦੀ ਡਿਊਟੀ ਸੀ ਜਾਂ ਵੈਸੇ?
ਦੇਖੋ, ਮੈਂ ਬਾਰ-ਬਾਰ ਕਹਿ ਰਿਹਾ ਕਿ ਅਜੇ ਜਾਂਚ ਦਾ ਵਿਸ਼ਾ ਹੈਗਾ। ਮੈਂ ਸਿਰਫ ਤੁਹਾਨੂੰ ਅਜੇ ਮੁੱਢਲੀ ਇਨਫੋਰਮੇਸ਼ਨ ਦੇ ਰਿਹਾ ਹੈਗਾ, ਡਿਟੇਲ ਚ ਵੀ ਤੁਹਾਨੂੰ ਜਲਦੀ ਦੇਵਾਂਗੇ ਜੀ।
ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ
ਹਰਿਆਣਾ ਪੁਲਿਸ ਦਾ ਕੋਈ ਅਧਿਕਾਰੀ ਹੈ ਜਾਂ
ਅਧਿਕਾਰੀ ਹੈ ਜੀ।
ਪੁਲਿਸ ਮਹਿਕਮੇ ਦੇ ਵਿੱਚ ਇਨਵੋਲਵਮੈਂਟ ਵੀ ਆਈ, ਜਿਵੇਂ ਲੜਕੀ ਫੜੀ ਗਈ ਸੀ, ਉਹਨਾਂ ਬਾਰੇ ਕਿਵੇਂ, ਕਿਉਂਕਿ
ਦੇਖੋ, ਮੈਂ ਕਹਿ ਰਿਹਾ, ਚਾਹੇ ਪੁਲਿਸ ਦਾ ਅਧਿਕਾਰੀ ਹੋਵੇ, ਚਾਹੇ ਕੋਈ ਸਿਵਲੀਅਨ ਹੋਵੇ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਚਾਹੇ ਕੋਈ ਕਿਸੇ ਵੀ ਕਾਰੋਬਾਰੀ ਹੋਵੇ, ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹ ਜਿਸ ਮਰਜ਼ੀ ਲੈਵਲ ਦਾ ਹੈਗਾ।
ਚੀਮਾ ਸਾਹਿਬ, ਇੱਕ ਲਗਾਤਾਰ ਪੰਜਾਬ ਦੇ ਵਿੱਚ ਹੋ ਰਿਹਾ ਹੈਂਡ ਗ੍ਰੇਨੇਡ ਦੇ ਨਾਲ ਜਿਹੜੇ ਹਮਲੇ ਹੋ ਰਹੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਿਲਕੁਲ ਜਿਹੜਾ ਵੀ ਅਮਨ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਅੰਦਰ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ। ਤੁਰੰਤ 12 ਘੰਟਿਆਂ ਦੇ ਅੰਦਰ ਉਹ ਦੋਸ਼ੀ ਜਿਹੜੇ ਨੇ ਫੜੇ ਗਏ ਸੀਗੇ, ਕਾਰਵਾਈ ਹੋ ਰਹੀ ਹੈ। ਕਿਸੇ ਨੂੰ ਵੀ ਲਾ ਐਂਡ ਆਰਡਰ ਨੂੰ ਖਰਾਬ ਕਰਨ ਦੀ ਇਜਾਜ਼ਤ ਪੰਜਾਬ 'ਚ ਨਹੀਂ ਦਿੱਤੀ ਜਾਊਗੀ।
ਸਰ, ਕੱਲ ਅਮਿਤ ਸ਼ਾਹ, ਦੇਸ਼ ਦੇ ਜਿਹੜੇ ਹੋਮ ਮਿਨਿਸਟਰ ਨੇ, ਦੋ ਸਟੇਟਮੈਂਟ ਉਹਨਾਂ ਦੀਆਂ ਆਈਆਂ। ਇੱਕ ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਹਾਲਾਤਾਂ ਤੇ ਭਾਰਤ ਸਰਕਾਰ ਦੀ ਨਜ਼ਰ ਹੈ, ਜੋ ਵੀ ਦੇਸ਼ ਦੇ ਖਿਲਾਫ ਕੰਮ ਕਰ ਰਹੇ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਇੱਕ ਉਹਨਾਂ ਨੇ ਇਹ ਕਿਹਾ। ਦੂਸਰੀ ਉਹਨਾਂ ਦੀ ਸਟੇਟਮੈਂਟ ਆਈ ਹੈ 2027 ਨੂੰ ਲੈ ਕੇ, ਕਹਿੰਦੇ ਕਿ ਬ੍ਰਹਮਾ ਜੀ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਸੀ, ਲੇਕਿਨ ਬ੍ਰਹਮਾ ਜੀ ਵੀ ਨਹੀਂ ਦੱਸ ਸਕਦੇ ਕਿ ਪੰਜਾਬ 'ਚ 2027 'ਚ ਕਿਸ ਦੀ ਸਰਕਾਰ ਬਣੇਗੀ। ਹਾਲਾਂਕਿ ਕਹਿੰਦੇ ਪੂਰਨ ਬਹੁਮਤ ਨਾਲ ਜ਼ਰੂਰ ਬਣੇਗੀ।
ਪੰਜਾਬ ਦੇ ਲੋਕ ਬਹੁਤ ਸਿਆਣੇ ਨੇਗੇ। ਪੰਜਾਬ ਦੇ ਲੋਕ ਉਹਨਾਂ ਤਾਕਤਾਂ ਨੂੰ ਕਦੇ ਵੀ ਸਿਰ ਨਹੀਂ ਚੁੱਕਣ ਦਿੰਦੇ ਜਿਹੜੇ ਭਾਈਚਾਰਕ ਸਾਂਝ ਨੂੰ ਤੋੜਦੇ ਹੋਣ, ਜਿਹੜੇ ਨਫ਼ਰਤ ਫੈਲਾਉਂਦੇ ਹੋਣ, ਜਿਹੜੇ ਆਪਸੀ ਭਾਈਚਾਰਾ ਤੋੜਦੇ ਹੋਣ। ਤਾਂ ਬੀਜੇਪੀ ਜਿਹੜੀ ਆ, ਜੇ ਤੁਸੀਂ ਗੱਲ ਕਰ ਰਹੇ ਹੋ, ਉਹ ਭੁੱਲ ਜਵੇ ਕਿ ਪੰਜਾਬ 'ਚ ਉਹਨਾਂ ਦਾ ਕੋਈ ਨਾਮ ਲੈਵਾ ਬਚੂਗਾ ਜਾਂ ਪੰਜਾਬ 'ਚ ਕੋਈ ਉਹਨਾਂ ਦਾ ਨਾਮ ਲੈਣ ਵਾਲਾ ਹੋਊਗਾ। ਦੂਸਰੀ ਗੱਲ ਰਹੀ ਆ ਸੁਰੱਖਿਆ ਦੀ, ਬਹੁਤ ਸਾਰੀਆਂ ਸਟੇਟਮੈਂਟਾਂ ਮੈਂ ਦੇਖ ਰਿਹਾ ਕਿ ਇੱਕ ਪ੍ਰੋ ਖਾਲਿਸਤਾਨੀ ਵਿਅਕਤੀ ਜਿਹੜਾ USA ਦੀ ਧਰਤੀ ਤੇ ਬੈਠਾ, ਕੈਨੇਡਾ ਦੀ ਧਰਤੀ ਤੇ ਬੈਠਾ, ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਕਿਉਂ ਡਰਦੀ ਆ? ਸੈਂਟਰ ਸਰਕਾਰ ਕਿਉਂ ਚੁੱਪ ਬੈਠੀ ਆ? ਕੇਂਦਰ ਸਰਕਾਰ, ਹੋਮ ਮਿਨਿਸਟਰ ਸਾਹਿਬ ਕਿਉਂ ਨਹੀਂ ਉਹਨੂੰ ਭਾਰਤ ਲਿਆ ਕੇ ਪ੍ਰੋਸੀਕਿਊਟ ਕਰਦੇ? ਕਿਉਂ ਨਹੀਂ ਉਹਨੂੰ ਭਾਰਤ 'ਚ ਲਿਆ ਕੇ ਭਾਰਤ ਦੇ ਕਾਨੂੰਨ ਦੇ ਮੁਤਾਬਕ ਸਜ਼ਾ ਦਿੰਦੇ। ਕੀ ਉਹ ਸਿਰਫ ਇਸ ਕੰਮ ਲਈ ਉਹਨੂੰ ਯੂਜ਼ ਕੀਤਾ ਜਾਂਦਾ ਹੈਗਾ ਕਿ ਜਿੱਥੇ ਬਦਅਮਨੀ ਫੈਲਾਉਣੀ ਆ, ਜਿਸ ਸੂਬੇ ਦੇ ਅੰਦਰ ਲਾਅ ਐਂਡ ਆਰਡਰ ਤੋੜਨਾਗਾ, ਉੱਥੇ ਉਹਨੂੰ ਵਰਤਿਆ ਜਾਵੇ? ਭਾਰਤ ਦੇ ਅੰਦਰ ਲਿਆ ਕੇ ਉਹਨਾਂ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਗ੍ਰਹਿ ਮੰਤਰੀ ਸਾਹਿਬ ਨੂੰ ਤੇ ਮੈਂ ਇਸ ਬਿਆਨ ਨੂੰ ਬੇਨਤੀ ਕਰਦਾਗਾ ਕਿ ਉਹਨਾਂ ਵਿਅਕਤੀਆਂ ਨੂੰ ਲੈ ਕੇ ਆਓ ਔਰ ਉਹਨਾਂ ਤੇ ਲਿਆ ਕੇ ਕਾਰਵਾਈ ਕਰੋ। ਤੁਸੀਂ ਕਿਉਂ ਡਰਦੇ ਹੋ?
ਚੀਮਾ ਸਾਹਿਬ,
27 ਦਾ ਲੱਗਦਾ ਕਿ ਤੁਹਾਨੂੰ, ਜਿਵੇਂ ਉਹ ਕਹਿ ਰਹੇ ਨੇ ਕਿ ਕਿਸੇ ਕੋਈ ਭਵਿੱਖ
ਮੇਰਾ 27 ਦਾ ਬਿਆਨ ਦੇਤਾ ਕਿ 27 ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪੰਜਾਬ 'ਚ ਉਹਨਾਂ ਦੀ ਦਾਲ ਨਹੀਂ ਗਲਣੀ।
ਚੀਮਾ ਸਾਹਿਬ, ਇੱਕ ਸੈਂਟਰਲ ਮਿਨਿਸਟਰੀ ਜਿਹੜੀ ਆ ਟਰਾਂਸਪੋਰਟ ਐਂਡ ਹਾਈਵੇ ਆ, ਉਹਨਾਂ ਵੱਲੋਂ ਇੱਕ ਚਿੱਠੀ ਲਿਖੀ ਗਈ ਆ ਪੰਜਾਬ ਦੇ ਸੀਐਸ ਨੂੰ। ਉਹਨਾਂ ਨੇ 1638 ਕਰੋੜ ਰੁਪਏ ਲੈਣ ਦੀ ਗੱਲਬਾਤ ਕਹੀ ਹੈ। ਕਹਿੰਦੇ ਜਿੰਨੇ ਧਰਨੇ ਲੱਗੇ ਆ, ਟੋਲ ਪਲਾਜ਼ੇ ਬੰਦ ਹੋਏ ਆ, ਉਹਦਾ ਨੁਕਸਾਨ ਹੋਇਆ ਤਾਂ ਉਹ ਨੁਕਸਾਨ ਕੇਂਦਰ ਸਰਕਾਰ ਵੱਲੋਂ ਟੋਲ ਪਲਾਜ਼ੇ ਦੇ ਜਿੰਨੇ ਵੀ ਅਥਾਰਟੀ ਜਾਂ ਜਿਹੜੇ ਠੇਕੇਦਾਰ ਉਹਨਾਂ ਨੂੰ ਭਰਿਆ ਗਿਆ।
ਦੇਖੋ, ਹਜੇ ਇਸ ਤਰ੍ਹਾਂ ਦੀ ਕੋਈ ਵੀ ਦੇਖੋ, ਹਜੇ ਇਸ ਤਰ੍ਹਾਂ ਦੀ ਕੋਈ ਵੀ ਚਿੱਠੀ ਜਿਹੜੀ ਆ ਉਹ ਸਾਨੂੰ ਰਿਸੀਵ ਨਹੀਂ ਹੋਈ ਹੈਗੀ।
ਪੰਜਾਬ ਤੋਂ ਲਵਾਂਗੇ ਕਹਿੰਦੇ, ਤੁਸੀਂ ਤਿਆਰ ਹੋ?
ਇਹ ਤੁਹਾਡੀ ਜਾਣਕਾਰੀ ਦੇ ਮੁਤਾਬਕ ਤੁਸੀਂ ਕਹਿ ਰਹੇ ਹੋ ਕਿ ਆਈ ਆ, ਪਰ ਲੇਕਿਨ ਪੰਜਾਬ ਜਾਣਦਾ ਗਾ, ਸੈਂਟਰ ਵੀ ਜਾਣਦਾ ਗਾ, ਜਿਹੜੇ ਧਰਨੇ ਲੱਗੇ ਨੇਗੇ ਉਹ ਸਿਰਫ ਔਰ ਸਿਰਫ ਕੇਂਦਰ ਦੀ ਵਜ੍ਹਾ ਕਰਕੇ ਲੱਗੇ ਨੇਗੇ। ਕੇਂਦਰ ਸਰਕਾਰ ਜ਼ਿੰਮੇਵਾਰ ਆ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੈਗੀ। ਉਹਨਾਂ ਨੇ ਕਿਉਂ ਨਹੀਂ ਜਿਹਨਾਂ ਧਰਨੇ ਲਾਏ ਸੀ ਉਹਨਾਂ ਨੂੰ ਬੁਲਾ ਕੇ ਗੱਲਬਾਤ ਕੀਤੀ? ਕਿਉਂ ਡਿਲੇ ਕੀਤਾਗਾ? ਪਾਰਟ ਜਿਹੜਾ ਹੈਗਾ, ਬਰਡਨ ਜਿਹੜਾ ਹੈਗਾ, ਉਹ ਕੇਂਦਰ ਸਰਕਾਰ ਦੇ ਖਿਲਾਫ ਜਾਂਦਾ ਹੈਗਾ। ਸੋ ਬਿਲਕੁਲ ਇੱਕ ਵੀ ਪੈਸਾ ਨਹੀਂ ਦੇਵਾਂਗੇ ਜੇਕਰ ਅਜਿਹਾ ਹੋਇਆ।
ਚਾਰ ਚਾਰ
सर, आपका एक आईपीएस ऑफिसर है, उसके ऊपर काफी क्वेश्चन मार्क रह रहा है, पहले बठिंडा में और उसके बाद एक ऑडियो क्लिप वायरल हो रहा है, उस पर कोई आप लोगों ने कोई जांच बिठाई है?
देखिए, ऐसा कोई भी किसी की एआई की सहायता के साथ किसी की भी आवाज को कोई चेंज करके कुछ भी कर सकता है। आज I think उन्होंने कोई ऑर्डर कोर्ट ने पास किया है कि ऐसे फर्जी और जाली वीडियो मत डाला करो। तो मेरी भी आपके थ्रू लोगों के साथ बेनती है कि ऐसे जो फर्जी वीडियो बना के किसी की एआई से छेड़छाड़ करके उसके साथ वीडियो बनाते हैं तो उनके खिलाफ भी सख्त कार्रवाई होगी। Thank you.
Sukhjinder Randhawa the statement ਆਈ, ਕਾਂਗਰਸ 2027 ਬਿਨਾਂ ਸੀਐਮ ਫੇਸ ਤੋਂ ਜਾਏਗੀ ਔਰ ਕਾਂਗਰਸ ਦੇ ਅੰਦਰ ਬੀਜੇਪੀ ਦੇ ਕੁਝ ਸਲੀਪਰ ਸੈੱਲ ਨੇ ਔਰ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਸਟੇਟਮੈਂਟ ਦਿੱਤੀ ਸੀ ਕਿ 32 ਵਿਧਾਇਕ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਸੰਪਰਕ 'ਚ ਨੇ, ਉਹ ਕਹਿੰਦੇ ਉਹਨਾਂ ਨੇ ਸ਼ਲੂਫਾ ਛੱਡਿਆ ਸੀਗਾ, ਇੱਕ ਮਹਿਜ਼ ਸ਼ਗੂਫਾ ਸੀਗਾ।
ਦੇਖੋ, ਨਾ ਕਾਂਗਰਸ ਪਾਰਟੀ ਕੋਲੇ ਕੋਈ ਸੀਐਮ ਦਾ ਫੇਸ ਆ, ਨਾ ਹੀ ਉਹਨਾਂ ਕੋਲੇ ਕੋਈ ਐਮਐਲਏ ਦਾ ਫੇਸ ਆ। ਇਸ ਕਰਕੇ ਅੱਜ ਦੀ ਇਹ ਸਟੇਟਮੈਂਟ ਜਿਹੜੀ ਤੁਸੀਂ ਕਹਿੰਦੇ ਦਿੱਤੀ ਆ ਉਹਨਾਂ ਨੇ, ਮੈਂ ਦੇਖੀ ਨਹੀਂ। ਇਸ ਦੇ ਮੁਤਾਬਕ ਕਾਂਗਰਸ ਪਾਰਟੀ ਜਿਹੜੀ ਆ ਉਹ ਆਲਰੇਡੀ 2027 ਤੋਂ ਪਹਿਲਾਂ ਹੀ ਸਰੈਂਡਰ ਕਰ ਚੁੱਕੀ ਆ।
ਚੀਮਾ ਸਾਹਿਬ, ਜਿਹੜੇ ਸੁਖਜਿੰਦਰ ਰੰਧਾਵਾ ਨੇ, ਉਹਨਾਂ ਨੇ ਚਿੱਠੀ ਕੇਂਦਰ ਨੂੰ ਲਿਖੀ ਹੈ ਲਾਅ ਐਂਡ ਆਰਡਰ ਨੂੰ ਲੈ ਕੇ। ਕੋਈ ਟੁਕੜੀਆਂ ਹੋਰ ਵੀ ਆਈਆਂ ਨੇ ਇੱਥੇ ਜਾਂ ਕੋਈ ਐਸੀ ਤੁਹਾਡੇ ਕੋਲ ਜਾਣਕਾਰੀ ਹੈਗੀ ਹੈ?
ਨਹੀਂ, ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ ਕਿ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਬੜੀ ਠੀਕ ਆ, ਠੀਕ ਠਾਕ ਹੈਗੀ। ਸੋ ਜਿਹੜਾ ਵੀ ਕੋਈ ਅਮਨ ਕਾਨੂੰਨ ਦੀ ਕੋਈ ਨੂੰ ਤੋੜਨ ਦਾ ਯਤਨ ਕਰਦਾ, ਉਹਦੇ ਖਿਲਾਫ ਸਖਤ ਕਾਰਵਾਈ ਵਿਦਇਨ 24 ਘੰਟਿਆਂ, 24 ਆਵਰ 'ਚ ਹੋ ਰਹੀ ਹੈ।
ਸਾਡੇ ਇਲਾਕੇ ਤੋਂ ਕੋਈ ਹੁੰਦੀ ਸੀ। ਬੰਦਾ ਕਿੱਥੋਂ ਆਇਆ? ਲੰਚ ਕਰ ਪਹਿਲਾਂ, ਸਮਝਿਆ ਕਰ।
ਉਹ ਲੰਚ ਕਰ ਲੈ ਪਹਿਲੇ। ਕੋਈ।